प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਗਿੱਦੜਬਾਹਾ ਵਿਖੇ ਪ੍ਰਿੰਸੀਪਲ ਯਾਦਵਿੰਦਰ ਸਿੰਘ ਮਾਨ ਦੀ ਅਗਵਾਈ ਵਿੱਚ ਸੱਭਿਆਚਾਰਕ ਪ੍ਰੋਗਰਾਮ ਅਤੇ ਸਕੂਲ ਦਾ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਇਸ ਸਮਾਗਮ ਵਿੱਚ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਸੁਪੁੱਤਰ ਪਰਮਜੋਤ ਸਿੰਘ ਪੈਵੀ ਢਿੱਲੋਂ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ, ਜਿਨ੍ਹਾਂ ਨਾਲ ਜਸਪਾਲ ਮੋਂਗਾ ਜ਼ਿਲ੍ਹਾ ਸਿੱਖਿਆ ਅਫਸਰ, ਰਜਿੰਦਰ ਸਿੰਘ ਸੋਨੀ ਸਹਾਇਕ ਜ਼ਿਲ੍ਹਾ ਸਿੱਖਿਆ ਅਫਸਰ, advocate Hardeep Bhangal chairman market committee Gidderbaha, Kiranpal Singh ਪ੍ਰਧਾਨ ਟਰੱਕ ਯੂਨੀਅਨ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਸਮਾਗਮ ਦੀ ਸ਼ੁਰੂਆਤ ਸਕੂਲ ਵਿਦਿਆਰਥਣਾਂ ਵੱਲੋਂ ਸ਼ਬਦ ਗਾਇਨ ਕਰਕੇ ਕੀਤੀ ਗਈ। ਇਸ ਮੌਕੇ ਸਕੂਲ ਵਿਦਿਆਰਥਣਾਂ ਵੱਲੋਂ choreography, group dance, solo dance, ਝੂਮਰ, ਭੰਡ, ਮਲਵਈ ਗਿੱਧਾ, ਭੰਗੜਾ ਅਤੇ ਗਿੱਧੇ ਤੋਂ ਇਲਾਵਾ ਸੱਭਿਆਚਾਰਕ ਵੰਨਗੀ ਦੀਆਂ ਪੇਸ਼ਕਾਰੀ ਨੇ ਦਰਸ਼ਕਾਂ ਦੇ ਦਿਲਾਂ ਤੇ ਆਪਣੀਆਂ ਅਮਿਟ ਯਾਦਾਂ ਛੱਡੀਆਂ। ਇਸ ਮੌਕੇ ਮੁੱਖ ਮਹਿਮਾਨ ਪਰਮਜੋਤ ਸਿੰਘ ਪੈਵੀ ਢਿੱਲੋਂ ਨੇ ਵਿਦਿਆਰਥੀਆਂ ਨੂੰ ਪੜ੍ਹਾਈ, ਖੇਡਾਂ ਅਤੇ ਸਕੂਲ ਦੀਆਂ ਹੋਰ ਗਤੀਵਿਧੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਜ਼ਿਲ੍ਹਾ ਸਿੱਖਿਆ ਅਫਸਰ ਜਸਪਾਲ ਮੋਂਗਾ ਨੇ ਐਲਾਨ ਕੀਤਾ ਕਿ ਸਕੂਲ ਦੀ ਕੋਈ ਵੀ ਵਿਦਿਆਰਥਣ ਮੈਰਿਟ ਲਿਸਟ ਵਿੱਚ ਆਵੇਗੀ, ਉਸ ਨੂੰ ਦਸ ਹਜ਼ਾਰ ਰੁਪਏ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਜਾਵੇਗਾ, ਜਦੋਂ ਕਿ ਉਹਨਾਂ ਸਰਕਾਰ ਦੀਆਂ ਸਿੱਖਿਆ ਨੀਤੀਆਂ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ। ਸਮਾਗਮ ਦੌਰਾਨ ਮੰਚ ਸੰਚਾਲਨ ਦੀ ਭੂਮਿਕਾ ਤਰਸੇਮ ਸਿੰਘ ਡੀਪੀਈ ਵੱਲੋਂ ਬਖੂਬੀ ਨਿਭਾਈ ਗਈ। ਇਸ ਮੌਕੇ ਸਕੂਲ ਦੀਆਂ ਹੋਰਨਾਂ ਵਿਦਿਆਰਥਣਾਂ ਅਤੇ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਸਰ, ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗਿੱਦੜਬਾਹਾ ਵਿਖੇ ਅੱਜ ਸਾਲਾਨਾ ਸਮਾਗਮ ਕਰਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁੜੀਆਂ ਗਿੱਦੜਬਾਹਾ ਵਿਖੇ ਜਿਹੜਾ ਸਾਡਾ ਸਾਲਾਨਾ ਫੰਕਸ਼ਨ ਕਰਾਇਆ ਗਿਆ ਹੈ, ਕਿਉਂਕਿ ਇਹ ਸਕੂਲ ਜਿਹੜਾ ਪੀਐਮ ਸ਼੍ਰੀ ਦੇ ਵਿੱਚ ਆਇਆ ਹੈ, ਤਾਂ ਹੁਣ ਜਿਹੜਾ ਪੀਐਮ ਸ਼੍ਰੀ ਦੇ ਸਕੂਲਾਂ ਨੂੰ ਅਸੀਂ ਇੱਕ ਇੱਕ ਲੱਖ ਰੁਪਇਆ ਜਿਹੜਾ ਹੈ ਐਨੂਅਲ ਫੰਕਸ਼ਨ ਦਾ ਦਿੱਤਾ ਹੈ, ਉਹਦੇ ਅਧੀਨ ਜਿਹੜਾ ਹੈ, ਤਾਂ ਕਿ ਬੱਚੇ ਜਿਹੜੀ ਹੈ ਉਹਨਾਂ ਦੇ ਵਿੱਚ ਜੋ ਕਲਾ ਹੈ ਉਹ ਆਪਣੀ ਕਲਾ ਪ੍ਰਗਟ ਕਰ ਸਕਣ, ਤਾਂ ਇਹ ਫੰਕਸ਼ਨ ਕਰਾਇਆ।
ਤੇ ਸਿੱਖਿਆ ਨੀਤੀਆਂ ਅ, ਬਾਰੇ ਕੀ ਕਹਿਣਾ ਚਾਹੋਗੇ?
ਸਿੱਖਿਆ ਨੀਤੀ ਦਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਦਾ ਜਿਹੜਾ ਬਜਟ ਹੈ ਉਹਦੇ 'ਚ ਕਾਫੀ ਵਾਧਾ ਕੀਤਾ ਗਿਆ ਹੈ। ਅਹ ਸਾਰੇ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਕਰਾ ਦਿੱਤੀਆਂ ਗਈਆਂ। ਹੋਲਿਸਟਿਕ ਪਲਾਨ ਦੇ ਵਿੱਚ ਪ੍ਰਾਇਮਰੀ ਸਕੂਲਾਂ ਨੂੰ ਚਾਲੀ ਲੱਖ ਤੇ ਸੈਕੰਡਰੀ ਸਕੂਲਾਂ ਨੂੰ ਸਾਢੇ ਬਾਹਠ ਲੱਖ ਰੁਪਇਆ ਜਾਰੀ ਕੀਤਾ ਗਿਆ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਅਹ ਸਰਕਾਰ ਦੀ ਜਿਹੜੀ ਨੀਤੀ ਹੈ ਕਿ ਸਿੱਖਿਆ ਜਿਹੜੀ ਹੈ ਉਹ ਬੱਚੇ ਤੇ ਬੋਝ ਨਾ ਹੋਵੇ, ਇਸ ਲਈ ਸਾਡੇ ਟੀਚਰਾਂ ਨੂੰ ਜਿਹੜਾ ਹੈ ਫਿਨਲੈਂਡ, ਸਿੰਗਾਪੁਰ ਭੇਜਿਆ ਗਿਆ ਹੈ ਵੀ ਉੱਥੇ ਕਿਸ ਤਰ੍ਹਾਂ ਦੀ ਸਿੱਖਿਆ ਪ੍ਰਣਾਲੀ ਹੈ, ਤੇ ਉਹ ਵੀ ਅਸੀਂ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਹਾਂ।
ਤੇ ਸਟੂਡੈਂਟਸ ਨੂੰ ਅ, ਸਿੱਖਿਆ ਦੇ ਖੇਤਰ ਤੇ ਅ, ਸ- ਸਿਹਤ ਸੁਰੱਖਿਆ ਬਾਰੇ ਕੀ ਸੁਨੇਹਾ ਦੇਣਾ ਚਾਹੋਗੇ?
ਸਿੱਖਿਆ ਦੇ ਖੇਤਰ ਵਿੱਚ ਸਾਡੀ ਬੱਚਿਆਂ ਨੂੰ ਇਹੀ ਹੈ ਵੀ ਬੱਚੇ ਜਿਹੜੇ ਹੈ ਉਹ ਵੱਧ ਤੋਂ ਵੱਧ ਆਪਦੀ ਪੜ੍ਹਾਈ ਕਰਨ, ਚੰਗੇ ਨੰਬਰ ਲੈਣ, ਚੰਗੇ ਨਾਗਰਿਕ ਬਣਨ ਤੇ ਨਾਲ ਸਿਹਤ ਜਿਹੜੀ ਹੈ ਉਹ ਵੀ ਜਿਹੜੀ ਬੱਚਿਆਂ ਦੀ ਵਧੀਆ ਹੋਵੇ। ਇਹਦੇ ਲਈ ਸਰਕਾਰ ਵੱਲੋਂ ਸਮੇਂ-ਸਮੇਂ ਤੇ ਸਕੂਲਾਂ ਦੇ ਵਿੱਚ ਜਿਹੜੇ ਸਾਡੇ ਡਾਕਟਰ ਆ ਕੇ ਚੈੱਕਅਪ ਵੀ ਕਰਦੇ ਆ ਤੇ ਉਹਨਾਂ ਦਾ ਅਸੀਂ ਇਲਾਜ ਵੀ ਕਰਾਉਣੇ ਆ। ਇਹਦੇ ਵਾਸਤੇ ਸਰਕਾਰ ਦੇ ਅਹ, ਵੱਖਰਾ ਇੱਕ ਹੈਂਡੀਕੈਪਡ ਬੱਚਿਆਂ ਵਾਸਤੇ ਸਾਡੇ ਸਾਡੇ ਰਿਸੋਰਸ ਸੈਂਟਰ ਬਣੇ ਹੋਏ ਆ। ਜੇ ਕਿਸੇ ਬੱਚੇ ਨੂੰ ਕੋਈ ਆਪਰੇਸ਼ਨ ਦੀ ਲੋੜ ਹੈ, ਉਹ ਵੀ ਮੁਫਤ ਕਰਾਈ ਜਾਂਦੀ ਹੈ।
Giddarbaha से पत्रकार गोविंद गुप्ता की रिपोर्ट।